ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਸੁਭਾਸ਼?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ, ਬਾਬੇ ਦੀ ਕਿਰਪਾ।
ਕਿਵੇਂ ਚੱਲਦਾ ਬਾਈ ਕੰਮ ਕਰ? ਠੀਕ ਆ, ਇੱਕ ਵੈੜ ਆ ਫਿਰ ਅੱਜ।
ਇੱਕ ਤਾਜੀ ਸੂਈ ਆ ਬਾਈ, ਹਜੇ ਪੰਦਰਾਂ ਕੁ ਮਿੰਟ ਹੀ ਹੋਏ ਆ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਨਾ ਸੁਭਾਸ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਆਪਣਾ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਬਰਨਾਲਾ ਤੇ ਬਾਜਾਖਾਨਾ ਰੋਡ ਤੇ ਭਗਤਾ ਭਾਈ ਮਸ਼ਹੂਰ ਆ ਬਾਈ ਹੜੰਬਿਆਂ ਵਾਲਾ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂ, ਇਕਿਆਸੀ ਨੌ ਸੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਕਰਮਾਂ?
ਬਾਈ ਦੂਜਾ ਸੂਆ ਸੂਈ ਆ, ਹਜੇ ਪੰਦਰਾਂ ਕੁ ਮਿੰਟ ਹੀ ਹੋਏ ਆ, ਵੀਹ ਮਿੰਟ ਸੂਈ ਨੂੰ।
ਹੂੰ ਪੰਦਰਾਂ ਵੀਹ ਮਿੰਟ ਹੋਇਆ ਸੂਈ ਨੂੰ, ਜੇਰ ਵਾਲਾ ਲਾੜਾ ਉਹ ਤੁਰਿਆ ਵੀ ਆ ਹਨਾ।
ਹਾਂ ਤੁਰਿਆ ਬਾਈ, ਜੇ ਆਪਾਂ ਵੀਡੀਓ ਬਣਾ ਲਾਂਗੇ ਜਦੋਂ ਜੇ ਉਹ ਤਾਂ ਪੈ ਗਈ।
ਠੀਕ ਆ, ਬਾਕੀ ਬਾਈ ਦੂਜਾ ਸੂਆ ਸੂਈ ਆ ਇਹ।
ਹਾਂ, ਦੂਜਾ ਸੂਆ, ਠੰਡੀ ਸੀਲ ਸਲੱਗ ਭਲਾਂ ਦੀ ਆਈਂਦਾ ਜੀ ਅਗਲਾ।
ਹੂੰ ਮੈਂ ਕਹਿਣਾ ਕਿਆ ਬਾਤ ਆ।
ਥਾਣ ਦਿਖਾ ਦੇ ਮੁੱਠੀ ਤੋਂ ਆ ਥਾਣਾ ਤਾਂ ਨਹੀਂ ਕੋਈ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂ ਹਾਂ ਹਾਂ, ਲੈ ਬੋਲਾ ਵੀ ਮਥਿਆਲ ਵਰਗਾ ਹੀ ਆ ਇਹ ਸੰਘਣਾ ਲੈ।
ਮੁੱਠੀ ਵਾਲਾ ਥਾਣਾ, ਬਹੁਤ ਸੋਹਣਾ ਥਣ ਲੱਗਿਆ ਵਾ ਹਨਾ। ਲੈ ਬਾਈ ਚਵਾਈ ਚੈੱਕ ਕਰ ਲਓ। ਹੂੰ ਬਾਕੀ ਧਾਰਾਂ ਧੁਰਾਂ ਨੂੰ ਜਮਾ ਨਹੀਂ ਕਿਹਾ ਨਾ ਕੱਖ ਵੀ।
ਹਾਂ ਹਾਂ, ਨਾ ਨਾ ਆਰਾਮ ਨਾਲ ਖੜੀ ਹੋਈ ਆ, ਕੋਈ ਚੱਕਰ ਹੀ
ਹੂੰ ਲੈ ਬਾਈ ਚੈੱਕ ਕਰ ਲਓ, ਗੰਨਿਆਂ ਕੋ ਧਾਰ ਵਰਦੀ ਆ ਕਰਮ ਵਾਲੀ ਦੀ। ਠੰਡੀ ਸੀ, ਚੈੱਕ ਕਰ ਲਓ, ਕੋਈ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਲਾਇਆ, ਨਹੀਂ ਸੂਆ ਪਸ਼ੂ ਕਿਹੜਾ ਨੇੜੇ ਨਹੀਂ ਲੱਗਣ ਦਿੰਦਾ ਕਿ ਨਹੀਂ ਬਾਈ।
ਨਾ। ਔਰ ਹਾਂ ਹਾਂ ਬਾਈ।
ਲੈ ਬਾਈ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣਾ। ਖੋਲ ਦੇ ਬਾਈ ਬਸ, ਤੋੜ ਦੇ ਮਾੜੀ ਜੀ ਖੋਲ ਕੇ। ਲੇਵਾ ਬਾਈ ਚੈੱਕ ਕਰ ਲਓ ਕਰਮ ਵਾਲੀ ਦਾ, ਫੀਡਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਕੀ ਰਿਕਾਰਡ ਸੀਗਾ ਬਾਈ ਪਿਛਲੇ ਸੂਏ ਦਾ ਦੱਸਿਆ?
ਬਾਈ ਪਿਛਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ, ਐਤਕੀ ਪੰਦਰਾਂ ਸੋਲਾਂ ਕਿਲੋ ਮੰਨ ਕੇ ਗੱਲ ਕੋਈ ਵੀ ਲੈ ਜੇ ਭੈਣ ਭਰਾ।
ਹੂੰ ਠੀਕ ਆ, ਵੀ ਪੰਦਰਾਂ ਸੋਲਾਂ ਹੀ ਐਤਕੀ ਮੰਨ ਲੈ।
ਹਾਂ ਹਾਂ, ਦੇ ਤਾਂ ਵੱਧ ਦਊ, ਪਰ ਆਪਾਂ ਨੂੰ ਜਿੰਨੇ ਕਿ ਕੰਪੈਸਿਟੀ ਦੱਸੀ ਆ, ਆਪਾਂ ਉਹਨਾਂ ਕੀ ਦੱਸਿਆ, ਆਪਦੀ ਸਮਝ ਨਾਲ ਲੈ ਕੇ ਜਾਵੇ ਹਨਾ ਕੋਈ ਵੀ ਆ।
ਹੂੰ ਠੀਕ ਆ, ਬਾਕੀ ਸਫਾਈ ਦੀ ਗੱਲ ਕਰੀਏ ਬਾਹਲੀ ਆ ਹਨਾ ਬਾਈ, ਮੈਂ ਕਹਿਣਾ ਕਿਆ ਬਾਤ ਆ ਯਾਰ ਹਨਾ।
ਬਹੁਤ ਚੰਗੀ ਆ ਬਾਈ ਆ ਜਿੰਨੀ ਵੀ ਹੈਗੀ ਆ ਹਨਾ।
ਬਾਕੀ ਤੂੰ ਕੋਈ ਇਹ ਨਹੀਂ ਕਿਹਾ ਵੀ ਵੀਹ ਪਾਊਗੀ ਕਿ ਨਹੀਂ।
ਹਾਂ ਹਾਂ, ਮੈਂ ਕੀ ਫਾਇਦਾ ਝੂਠ ਮਾਰਨ ਦਾ ਹਨਾ।
ਹੂੰ ਬਾਕੀ ਲੇਵਾ ਬਹੁਤ ਕਮਾਲ ਦਾ, ਫੇਸ ਚੈੱਕ ਕਰ ਲਓ ਕਰਮ ਵਾਲੀ ਦਾ, ਬਰੀਡ ਫੁੱਲ ਆ।
ਹਾਂ, ਜਾਤ ਬਰੀਡ ਬਹੁਤ ਆ,
ਹੂੰ ਪ੍ਰਿੰਟ ਤੇ ਬਈ ਸਨੱਖ ਪੁਣੇ ਦੀ ਗੱਲ ਕਰੀਏ ਨਾ, ਮੂੰਹ ਬੋਲਣ ਦੀ ਲੋੜ ਹੀ ਨਹੀਂ ਕਿ ਨਹੀਂ ਬਾਈ।
ਠੰਡੀ ਸੀਲ ਤਾਂ ਬਾਹਲੀ ਆ ਵਿਚਾਰੀ, ਉਹ ਨਹੀਂ ਕੋਈ ਚੱਕਰ ਦਾ।
ਕਿਆ ਬਾਤ ਆ, ਸਹੀ ਗੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਇਹ ਨਹੀਂ ਹੈਗਾ ਹਨਾ।
ਹਾਂ ਹਾਂ ਬਈ, ਬਰੀਡ ਵਾਲੀ ਆ, ਬਰੀਡ ਵਾਲੇ ਵੀ ਦੁੱਧ ਦਊਗੀ।
ਹੂੰ ਸਹੀ ਗੱਲ ਆ ਬਾਈ, ਬਰੀਡ ਕਰਕੇ ਹੀ ਆ ਹਨਾ।
ਹਾਂ ਹੂੰ
ਬਾਕੀ ਆਪਾਂ ਬਾਈ ਫੇਸ ਇਧਰੋਂ ਵੀ ਚੈੱਕ ਕਰਾ ਦਿੰਦੇ ਆ ਵਿਚਾਰੀ ਦਾ। ਕਿਆ ਬਾਤ ਆ, ਫੁੱਲ ਜਾਤ ਬਰੀਡ।
ਆ ਮਾੜਾ ਜਿਹਾ ਸਿੰਘ ਹੈਗਾ, ਜ਼ਰੂਰ ਦਿਖਾ ਦੀ ਕਈ ਵਾਰੀ ਹਨਾ, ਅਗਲਾ ਆ ਕੇ ਕਹਿੰਦਾ, ਪਰ ਕਹਿੰਦੀ ਕੋਈ ਨੀ, ਠੰਡੀ ਸੀਲ ਆ ਵਿਚਾਰੀ, ਖੁੱਲੀ ਫਿਰਦੀ ਆ ਤੇਰੇ ਸਾਹਮਣੇ।
ਹੂੰ ਵੀ ਫੋਟ ਹੋਈ ਵੀ ਆ ਦੁਬਾਰੇ ਤੋਂ ਹਨਾ।
ਹਾਂ, ਕੋਈ ਕਈ ਵਾਰੀ ਦਾਗਣ ਦੁੱਗਣ ਵੱਲੋਂ ਰਹਿ ਜਾਂਦਾ, ਮਾੜਾ ਜਿਹਾ ਹੀ ਆ।
ਹੂੰ ਕਿਆ ਬਾਤ ਆ ਬਾਈ, ਪ੍ਰਿੰਟ ਤੇ ਬਰੀਡ ਚੈੱਕ ਕਰ ਲਓ, ਕਿਆ ਬਾਤ ਆ।
ਹੂੰ
ਐ ਮੰਨ ਲਓ ਵੀ ਜਵਾਨੀ ਵਾਲਾ ਅੰਗ ਆ ਕਿ ਨਹੀਂ ਬਾਈ?
ਨਾ ਉਹ ਇੱਕ ਚੀਜ਼ ਨਹੀਂ ਲਿਆਉਂਦੇ ਬਾਈ ਯਾਰ। ਲੈ
ਲੈ ਬਾਈ ਚੈੱਕ ਕਰ ਲਓ, ਮਗਰੋਂ ਮਾਰ ਲਓ, ਮੂਹਰੋਂ ਮਾਰ ਲਓ ਧਾਰਾਂ, ਇਹ ਨਹੀਂ ਹੈਗਾ ਕਰਮ ਵਾਲੀ ਲੱਤ ਚੱਕ ਜੁਕ ਨਹੀਂ ਬਾਈ।
ਹਾਂ ਹੈ ਲੈ, ਕਹਿੰਦਾ ਜਦੋਂ ਦੁੱਧ ਤੇ ਆ ਗਈ ਨਾ ਸਹੀ ਆਪਦੇ ਪੀਕ ਲੈਵਲ ਤੇ ਆ ਗਈ ਹਨਾ, ਉਦੋਂ ਦੁੱਧ ਦੀ ਚੀਜ਼ ਦੱਸਣਾ ਵੀ ਕੀ ਚੀਜ਼ ਆ ਮੈਂ ਹਨਾ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ। ਬਾਕੀ ਲੇਵਾ ਨਾ ਕਰਮ ਵਾਲੀ ਦਾ ਐ ਮੰਨ ਲਓ ਮਲਾਈ ਮਲਾਈ ਵਾ ਹਨਾ, ਪੋਲਾ ਪੋਲਾ ਲੇਵਾ ਗਾ।
ਹਾਂ ਹਾਂ
ਤੇ ਬਾਕੀ ਥਣ ਵੀ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਮੁੱਠੀ ਵਾਲਾ ਥਣ, ਇਹ ਨਹੀਂ ਹੈਗਾ ਵੀ ਫੜਨ ਚ ਖਿਆਈ ਜਾਊ ਕਿ ਨਹੀਂ ਬਾਈ।
ਨਾ ਨਾ ਬਾਈ ਜਵਾਕ ਚੱਕ ਚੋਈ ਜਾਣ ਭਲਾਂ ਦੀ।
ਹੂੰ ਹੱਥੀ ਚਲੋ ਬਾਈ, ਚਾਹੇ ਮਸ਼ੀਨ ਤੇ ਚਲੋ, ਜਿਵੇਂ ਮਰਜ਼ੀ ਚਲੋ। ਕੀ ਮੁੱਲ ਆ ਬਾਈ ਸੁਭਾਸ਼ ਫਿਰ ਦੇਣ ਲੈਣਾ?
ਬਾਈ ਮੁੱਲ ਇਹਦਾ ਕੋਈ ਪੈਂਹਠ ਕਰਾ ਲੇ, ਬਾਹਠ ਕਰਾ ਲੇ, ਸਤਵੰਜਾ ਹਜ਼ਾਰ ਰੁਪਏ ਦੀ ਬੈਠ ਦਊਂਗਾ, ਇਹ ਚ ਛੋੜ ਛੱਪਾ ਹੀ ਹੋਊ।
ਹੂੰ ਸਤਵੰਜਾ ਹਜ਼ਾਰ ਦੀ।
ਹਾਂ ਸਿਰਫ ਸਤਵੰਜਾ ਹਜ਼ਾਰ ਦੀ।
ਠੀਕ ਆ ਬਾਈ।
ਹਾਂ
ਲੈ ਬਾਈ ਜਮਾ ਬਾਈ ਨੇ ਜਾਇਜ਼ ਮੁੱਲ ਕਰਤਾ ਦੇਣ ਲੈਣ ਵਾਲਾ। ਬੱਚਾ ਕਰਮ ਵਾਲੇ ਨੇ ਬੱਚੇ ਨੂੰ ਜਨਮ ਦਿੱਤਾ ਨਾ, ਬੱਚਾ ਵੀ ਬਹੁਤ ਬਰੀਡ ਵਾਲਾ ਦਿੱਤਾ ਸੀ ਹਨਾ।
ਬੱਚਾ ਦਿੱਤਾ ਬਾਈ। ਹਾਂ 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 ਬਾਈ ਕਿੰਨਾ ਚੰਗਾ ਟੀਕਾ ਭਰਾਇਆ ਉਹ, ਪਰ ਆਪਾਂ ਨੂੰ ਨਾ ਇਹ ਝੂਠ ਮਾਰ ਗਏ ਉਹ ਗੱਲਾਂ ਦਾ ਬਾਈ।
ਹੂੰ
ਇੱਕ ਇੱਕ ਕੋਈ ਧਾਰ ਨੇ ਆਹ ਜਿਹੜੀਆਂ ਧਾਰਾਂ ਵੀਡੀਓ ਚ ਮਾਰੀਆਂ, ਇਹੀ ਵੀਡੀਓ ਧਾਰਾਂ ਮਾਰੀਆਂ, ਠੀਕ ਹੈ ਨਾ।
ਠੀਕ ਆ ਬਾਈ,
ਐਵੇਂ ਆਪਾਂ ਕਹੀਏ ਇਹਦਾ ਚਾਰ ਕਿਲੋ ਚੋਦਾ, ਪੰਜ ਕਿਲੋ ਚੋਇਆ ਬਾਈ, ਭੋਰਾ ਨਹੀਂ ਚੋਇਆ।
ਠੀਕ ਆ ਬਾਈ।
ਹਾਂ
ਬਾਕੀ ਬਾਈ ਨੇ ਬਾਈ ਮੁੱਲ ਵੀ ਜਾਇਜ਼ ਰੱਖਿਆ ਸਤਵੰਜਾ ਹਜ਼ਾਰ ਰੁਪਿਆ।
ਚੀਜ਼ ਵੀ ਬਾਈ ਬਹੁਤ ਸਿਰਾ ਯਾਰ, ਜਿੰਨੀ ਵੀ ਹੈਗੀ ਆ ਨਾ ਵਿਚਾਰੀ ਲੈ।
ਹੂੰ ਕਿਆ ਬਾਤ ਆ ਬਾਈ, ਸਹੀ ਗੱਲ ਆ। ਤੇ ਬਾਈ ਨਗ ਸੀਗਾ ਬਾਈ ਕੋਲੇ ਇੱਕ, ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।